ਸਭਰਾਵਾਂ ਦੇ ਐਂਗਲੋ ਸਿੱਖ ਯੁੱਧ ਦੇ ਮਹਾਨਾਇਕ ਸਰਦਾਰ ਸ਼ਾਮ ਸਿੰਘ ਅਟਾਰੀ ਵਾਲਾ ਦਾ ਅੱਜ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ ਹੈ। ਪੰਜਾਬ ਸਰਕਾਰ ਵੱਲੋਂ ਸੂਬਾ ਪੱਧਰ ਤੇ ਸਮਾਗਮ ਉਲੀਕਿਆ ਗਿਆ ਹੈ। ਇਸ ਮੌਕੇ ਤੇ ਕੈਬਨਿਟ ਮੰਤਰੀ kuldeep dhaliwal ਉਚੇਚੇ ਤੌਰ ਤੇ ਪਹੁੰਚੇ ਨੇ ਸਰਦਾਰ ਸ਼ਾਮ ਸਿੰਘ ਅਟਾਰੀ ਵਾਲਾ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਨ ਵਾਸਤੇ, ਕਿਉਂਕਿ ਅੱਜ 178 ਸਾਲ ਹੋ ਗਏ ਨੇ ਉਹਨਾਂ ਨੂੰ ਸ਼ਹਾਦਤ ਦਾ ਜਾਮ ਪੀਤਿਆਂ ਹੋਇਆਂ ਔਰ ਐਂਗਲੋ ਸਿੱਖ ਯੁੱਧ ਦੇ ਮਹਾਨਾਇਕ ਸੀਗੇ। 1846 ਨੂੰ ਜਿਹੜਾ ਇਹ ਯੁੱਧ ਲੜਿਆ ਗਿਆ ਸੀਗਾ, ਉਸ ਦੌਰਾਨ ਇਹਨਾਂ ਨੇ ਅੰਗਰੇਜ਼ਾਂ ਦੇ ਛੱਕੇ ਛੁਡਾਏ ਸੀਗੇ। ਤਾਂ ਸ਼ਹੀਦ ਸ਼ਾਮ ਸਿੰਘ ਅਟਾਰੀ ਵਾਲਾ ਜਿਹੜੇ ਕਿ ਵੱਡੇ ਜਰਨੈਲ ਰਹੇ ਨੇ, ਉਹਨਾਂ ਦੇ ਅੱਜ ਸ਼ਹੀਦੀ ਦਿਹਾੜੇ ਤੇ ਸੂਬਾ ਪੱਧਰੀ ਸਮਾਗਮ ਉਲੀਕਿਆ ਗਿਆ ਹੈ, ਜਿੱਥੇ ਕਿ ਕੈਬਨਿਟ ਮੰਤਰੀ kuldeep dhaliwal ਪਹੁੰਚੇ ਹੋਏ ਨੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਨ ਵਾਸਤੇ। ਅੱਜ ਉਹਨਾਂ ਦਾ 178ਵਾਂ ਸ਼ਹੀਦੀ ਦਿਹਾੜਾ ਸੂਬਾ ਪੱਧਰ ਤੇ ਮਨਾਇਆ ਜਾ ਰਿਹਾ ਹੈ। ਐਂਗਲੋ ਸਿੱਖ ਯੁੱਧ ਦੇ ਮਹਾਨਾਇਕ ਸ਼ਹੀਦ ਸ਼ਾਮ ਸਿੰਘ ਅਟਾਰੀ ਵਾਲਾ, ਤੇ ਇਸ ਮੌਕੇ ਤੇ ਪਰਿਵਾਰ ਵੱਲੋਂ ਇੱਕ ਮੈਮੋਰੈਂਡਮ ਵੀ ਮੰਤਰੀ kuldeep dhaliwal ਨੂੰ ਸੌਂਪਿਆ ਗਿਆ। ਤਾਂ ਗੱਲਬਾਤ ਕਰ ਲੈਂਦੇ ਮੰਤਰੀ ਸਾਹਿਬ ਨਾਲ। ਮੰਤਰੀ ਸਾਹਿਬ, ਅੱਜ ਜਿਹੜਾ ਕਿ ਸ਼ਹੀਦ ਸ਼ਾਮ ਸਿੰਘ ਅਟਾਰੀ ਵਾਲਾ ਦਾ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ, ਉਹਦੇ ਬਾਰੇ?
ਅੱਜ ਸਾਡਾ ਫਖਰ ਨਾਲ ਸਿਰ ਉੱਚਾ ਹੋ ਜਾਂਦਾ ਕਿ ਆਪਾਂ ਸਿੱਖ ਕੌਮ ਦੇ ਮਹਾਨ ਜਰਨੈਲ ਸਰਦਾਰ ਸ਼ਾਮ ਸਿੰਘ ਅਟਾਰੀ ਵਾਲੀ ਜੀ ਦੀ ਇਸ ਵੇਲੇ ਯਾਦਗਾਰ ਦੇ ਇੰਡੀਆ ਗੇਟ ਤੇ ਖੜ੍ਹੇ ਹਾਂ। ਉਹ ਸਿੱਖ ਕੌਮ ਦੇ ਬਹੁਤ ਵੱਡੇ ਮਹਾਨ ਜਰਨੈਲ ਸੀਗੇ। ਜਿਹੜੀ ਸਿੱਖ ਐਂਗਲੋ ਵਾਰ ਹੋਈ ਸਭਰਾਵਾਂ ਦੇ ਵਿੱਚ, ਉਹਨਾਂ ਨੇ ਜਿਸ ਢੰਗ ਨਾਲ ਆਖਰੀ ਦਮ ਤੱਕ ਲੜੀ, ਉਹ ਸਰ ਇਤਿਹਾਸ ਦੇ ਵਿੱਚ ਕੋਈ ਇੱਦਾਂ ਦੀ ਹੋਰ ਤੁਹਾਨੂੰ ਇੱਦਾਂ ਦਾ ਯੋਧਾ ਨਹੀਂ ਮਿਲੂਗਾ। ਸੋ ਇੱਥੇ ਆ ਕੇ ਬੜਾ ਫਖਰ ਮਹਿਸੂਸ ਹੋਇਆ। ਸਾਡੀ ਕੌਮ ਦੇ ਨਾਇਕ ਨੇ, ਅਸੀਂ ਇਹਨਾਂ ਤੋਂ ਬੜੀ ਸਿੱਖਿਆ ਲੈਣੀ ਆ। ਔਰ ਪੰਜਾਬ ਸਰਕਾਰ, ਮਾਨ ਸਾਹਿਬ ਦੀ ਸਰਕਾਰ ਜਿਹੜੀ ਆ, ਇਹਨਾਂ ਸ਼ਹੀਦਾਂ ਦੇ ਵਾਸਤੇ ਆਲਰੇਡੀ ਪਹਿਲਾਂ ਹੀ ਬਹੁਤ ਕੰਮ ਕਰ ਰਹੀ ਆ, ਪਰ ਇੱਥੇ ਥੋੜ੍ਹਾ ਇਹਨਾਂ ਨੇ ਦੱਸਿਆ ਟਰਸਟ ਵਾਲੇ ਸਾਥੀਆਂ ਨੇ ਕੁਛ ਕੰਮ ਇੱਥੇ ਹੋਣ ਵਾਲਾ। ਅੱਜ ਹੀ ਡੀਸੀ ਸਾਹਿਬ ਵੀ ਆ ਰਹੇ 12:30 ਵਜੇ, ਆਪਾਂ ਕਰਕੇ ਇਸ ਜਗ੍ਹਾ ਨੂੰ ਸਾਂਭਣਾ।
ਔਰ ਅਟਾਰੀ 'ਚ ਉਹਨਾਂ ਦੀਆਂ ਸਮਾਧਾਂ ਦੀ ਦੇਖਭਾਲ ਕਰਨੀ ਸਾਡੀ ਜ਼ਿੰਮੇਵਾਰੀ ਹੈ ਔਰ ਅਸੀਂ ਕਰਾਂਗੇ। ਜੋ ਵੀ ਸਾਨੂੰ ਕਰਨਾ ਪਿਆ ਅਸੀਂ ਉਹਦੇ
ਇੱਥੇ ਮੇਨਟੇਨੈਂਸ ਦੀ ਘਾਟ ਨਜ਼ਰ ਆ ਰਹੀ ਸਰ।
ਪਰ ਉਹ ਦੂਰ ਕਰ ਦਿਆਂਗੇ, ਕੋਈ ਗੱਲ ਨਹੀਂ।
ਪਰਿਵਾਰ ਨੇ ਹੋਰ ਵੀ ਡਿਮਾਂਡਸ ਕੀਤੀਆਂ ਨੇ, ਮੈਮੋਰੈਂਡਮ ਵੀ ਦਿੱਤਾ ਹੋਇਆ।
ਨਹੀਂ, ਉਹਨਾਂ ਨੇ ਕਿਹਾ ਕਿ ਗਸਟ ਕਰਾ ਦਿਓ ਇਹਦਾ, ਮਤਲਬ ਜਿਹੜਾ ਸਰਕਾਰੀ ਫੰਕਸ਼ਨ ਜਿਹੜਾ ਉਹ ਕਰਾ ਦਾਂਗੇ ਕੋਈ।
ਬਿਲਕੁਲ ਜੀ, ਪਰਿਵਾਰ ਵੱਲੋਂ ਇੱਕ ਮੈਮੋਰੈਂਡਮ ਵੀ ਸੌਂਪਿਆ ਗਿਆ ਇੱਥੇ ਕੈਬਨਿਟ ਮੰਤਰੀ kuldeep dhaliwal ਨੂੰ, ਕਿਉਂਕਿ 178ਵਾਂ ਸ਼ਹੀਦੀ ਦਿਹਾੜਾ ਜਰਨੈਲ ਸ਼ਾਮ ਸਿੰਘ ਅਟਾਰੀ ਵਾਲੇ ਦਾ ਇੱਥੇ ਸੂਬਾ ਪੱਧਰ ਤੇ ਮਨਾਇਆ ਜਾ ਰਿਹਾ ਔਰ ਕੈਬਨਿਟ ਮੰਤਰੀ kuldeep dhaliwal ਇੱਥੇ ਪਹੁੰਚੇ ਸੀਗੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਨ ਵਾਸਤੇ ਤੇ ਨਾਲ ਨਾਲ ਪੁਲਿਸ ਦੀ ਟੁਕੜੀ ਵੱਲੋਂ ਉਹਨਾਂ ਨੂੰ ਸਲਾਮੀ ਵੀ ਦਿੱਤੀ ਗਈ ਹੈ, ਕਿਉਂਕਿ ਜਰਨੈਲ ਸ਼ਾਮ ਸਿੰਘ ਅਟਾਰੀ ਵਾਲਾ ਜਿਹੜੇ ਕਿ ਐਂਗਲੋ ਸਿੱਖ ਸਭਰਾਵਾਂ ਵਿੱਚ ਯੁੱਧ ਹੋਇਆ ਸੀਗਾ ਉਸ ਦੇ ਮਹਾਨ ਨਾਇਕ ਸਨ ਤੇ ਉਹਨਾਂ ਨੇ ਅੰਗਰੇਜ਼ਾਂ ਦੇ ਛੱਕੇ ਛੁਡਾ ਦਿੱਤੇ ਸਨ। ਤਾਂ ਲਗਾਤਾਰ ਪੰਜਾਬ ਸਰਕਾਰ ਵੱਲੋਂ ਉਹਨਾਂ ਦੇ ਸ਼ਹੀਦੀ ਦਿਹਾੜੇ ਤੇ ਸੂਬਾ ਪੱਧਰੀ ਸਮਾਗਮ ਉਲੀਕਿਆ ਜਾਂਦਾ ਤੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕੀਤੇ ਜਾਂਦੇ ਨੇ।
ਵੈਨਗਫ ਕਮਾਂਡਰ ਸੀ ਅੰਗਰੇਜ਼ਾਂ ਦਾ, ਉਹਦੀ ਲਿਖਤ ਮੈਂ ਖੁਦ ਆਪਣੀ ਅੱਖੀਂ ਪੜ੍ਹ ਲਈ ਹੈ। ਉਹਦੀ ਕਾਪੀ ਮੈਂ ਪ੍ਰਿੰਸ ਚਾਰਲਸ ਨੂੰ ਦਿੱਤੀ ਹੈ। ਉਹਨੇ ਕੀ ਲਿਖਿਆ ਕਿ "I appreciate the bravery of General Sham Singh." ਤਲਵਾਰ ਕੱਢ ਕੇ ਉਹਨੇ ਥੱਲੇ ਰੱਖ ਕੇ ਸਲੂਟ ਮਾਰਿਆ। 7 ਗੋਲੀਆਂ ਉਹਨੇ ਖੁਦ ਲਿਖਿਆ ਕਿ ਸੀਨੇ 'ਚ ਲੱਗੀਆਂ ਸੀ। ਤੇ ਨਾਲ ਸ਼ਬਦਾਵਲੀ ਕੀ ਬੋਲਿਆ ਕਿ ਸ਼ਾਮ ਸਿੰਘ, ਤੂੰ ਹਾਰਿਆ ਨਹੀਂ, ਤੈਨੂੰ ਹਰਾਇਆ ਗਿਆ। ਅੰਗਰੇਜ਼ ਨੇ ਬੋਲਿਆ, ਵੈਨਗਫ ਨੇ। ਉਹ ਲਿਖਤ ਵਿੱਚ ਰਿਕਾਰਡ ਜਬਲਪੁਰ ਮਿਊਜ਼ੀਅਮ 'ਚ ਪਿਆ ਜੀ। ਇਹ ਯਾਦ ਰੱਖੋ, ਇਹੋ ਜਿਹੀ ਸ਼ਹਾਦਤ। ਨਾਲ ਉਹਨੇ ਹੁਕਮ ਦਿੱਤਾ ਕਿ इनके शरीर को हाथी के ऊपर इनकी नेटिव प्लेस में भेजो। ਨੇਟਿਵ ਪਲੇਸ ਅਟਾਰੀ, ਤੇ ਅਟਾਰੀ ਸ਼ਹੀਦ ਦੀ ਬਾਡੀ ਪਹੁੰਚੀ ਸੀ ਔਰ ਸਤੀ ਹੋਈ ਨਾਲ ਬੀਬੀ, ਲਾਸਟ ਰੈਕਗਨਾਈਜ਼ ਸਤੀ ਆਫ ਪੰਜਾਬ। ਤਾਂ ਇਹ ਚੀਜ਼ਾਂ, ਇਹੋ ਜਿਹੀ ਸ਼ਹਾਦਤ ਕਿੱਥੇ ਮਿਲਣੀ ਤੁਹਾਨੂੰ?
ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, Dainik Savera TV, Amritsar.